ਤੇ ਅੱਤ ਦੀ ਗਰਮੀ ਪੈ ਰਹੀ, ਜਿਹਨੂੰ ਕਹਿੰਦੇ ਨੇ ਅੱਤ ਦੀ ਗਰਮੀ। ਆਪਾਂ ਕੰਮ ਆਪਣਾ ਚੱਲ ਰਿਹਾ ਕੰਪਿਊਟਰ ਕਿਰਾਏ ਦਾ ਖੇਤ। ਸਾਹਮਣੇ ਕੰਪਿਊਟਰ ਕਿਰਾਇਆ ਲੱਗਿਆ ਹੋਇਆ ਆਪਣਾ। ਹਾਂ, ਚੱਲਦਾ ਪਿਆ ਸਾਹਮਣੇ ਅੱਠ ਸੌ ਪਚਵੰਜਾ, ਧੂੜਾਂ ਪੱਟੀ ਫਿਰਦਾ। ਤੇ ਫੋਟੋ ਹੀ ਕਾਲੀ ਆਉਂਦੀ ਯਾਰ। ਗਰਮੀ ਤਾਂ ਨਾ ਵੱਟ ਕੱਢੀ ਖੜੀ ਪੂਰੇ। ਬੰਦੇ ਜ਼ੀਰੋ ਪਰਸੈਂਟ ਆਪਾਂ ਨੂੰ ਵੇਖ ਰਹੇ ਨੇ। ਆਪਾਂ ਨੂੰ ਘੱਟ ਵੱਧ ਹੀ ਲੋਕ ਵੇਖਦੇ ਨੇ। ਆ ਗਿਆ ਪਚਵੰਜਾ ਛਾਲਾਂ ਮਾਰਦਾ। ਆ ਗਿਆ ਪਚਵੰਜਾ ਤੇ ਛਾ ਗਿਆ ਪਚਵੰਜਾ। ਆਪਾਂ ਕੁਰਸੀ ਡਾਹ ਕੇ ਬੈਠੇ ਆ ਇੱਥੇ ਛਾਵੇਂ ਪੱਲੇ ਕੋਲ। ਤੇ ਬੱਦਲ ਕਾਫੀ ਬਣਿਆ ਸੀ ਇੱਧਰੋਂ ਤੇ ਗੱਜਿਆ ਵੀ ਏ, ਬਾਕੀ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ। ਫਿਲਹਾਲ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ, ਬਹੁਤ ਜ਼ਿਆਦਾ। ਅੱਤ ਦੀ ਗਰਮੀ ਪੈ ਰਹੀ ਜਿਹਨੂੰ ਕਹਿੰਦੇ ਨਾ। ਟੈਂਪਰੇਚਰ ਇਸ ਟਾਈਮ ਹੈਗਾ ਅਠਤਾਲੀ ਡਿਗਰੀ, ਅਠਤਾਲੀ। ਰੁੱਖ ਬੂਟੇ ਸਭ ਸੜੇ ਪਏ ਨੇ, ਨਾਲ ਸਾਡੇ ਵਰਗੇ ਬੰਦੇ ਵੀ ਥੋੜ੍ਹੇ ਥੋੜ੍ਹੇ ਸੜੇ ਪਏ ਨੇ, ਕਿਉਂ ਗਰਮੀ ਬੜੀ ਜ਼ਿਆਦਾ ਹੈ। ਚੱਕੀ ਆ ਮੁੰਡਿਆ, ਚੱਕੀ ਆ ਜਲਦੀ ਜਲਦੀ। ਇੱਕ ਜਣਾ ਆਪਣੇ ਨਾਲ ਜੁੜ ਚੁੱਕਿਆ ਹੈ, ਪਤਾ ਨਹੀਂ ਕਿੱਥੋਂ ਵਿਚਾਰਾ। ਫਿਰ ਜ਼ੀਰੋ ਹੋ ਗਈ। ਆਪਣੀ ਸ਼ਕਲ ਪਸੰਦ ਨਹੀਂ ਕਿਸੇ ਨੂੰ ਮੈਨੂੰ ਲੱਗਦਾ, ਤੇ ਆਪਾਂ ਕੈਮਰਾ ਦੂਜੀ ਸਾਈਡ ਕਰ ਦਿੰਨੇ ਆ। ਤੇ ਇਹ ਵੇਖੋ ਗਰਮੀ ਦਾ ਵਿਊ, ਕੋਈ ਬੰਦਾ ਨਹੀਂ, ਕੋਈ ਬੰਦੇ ਦੀ ਜਾਤ ਨਹੀਂ, ਸੜਕਾਂ ਵਿਹਲੀਆਂ ਪਈਆਂ ਨੇ, ਸੁੰਨੀਆਂ ਬਿਲਕੁਲ। ਸਾਡੇ ਵਰਗੇ ਕਮਲੇ ਖੇਤਾਂ 'ਚ ਪਏ ਨੇ ਕੁਰਸੀਆਂ ਡਾਹ ਕੇ, ਕੰਪਿਊਟਰ ਕਿਰਾਇਆ ਚੱਲੀ ਜਾਂਦਾ ਹੈ। ਤੇ ਟਾਈਮ ਲੱਗੇ ਨੂੰ ਹੋ ਗਿਆ ਅੱਧਾ ਘੰਟਾ। ਫੇਸਬੁੱਕ ਤੇ ਲਾਈਵ ਹੁੰਦੇ ਆ, ਇੱਥੇ ਕੰਮ ਸੂਤ ਨਹੀਂ ਆ ਰਿਹਾ।